ਜੈ ਬਾਬਾ ਪੀਰ ਬਹਾਰ ਸ਼ਾਹ, ਡੇਰਾ ਬਾਬਾ ਗਰੀਬ ਦਾਸ ਜੀ, ਸ਼ਹਿਨਸ਼ਾਹ ਅਲੀ ਸਰਕਾਰ ਭੂਸ਼ਨਪੁਰਾ ਵਿਖੇ ਸਾਲਾਨਾ ਮੇਲਾ ਵਾਰਡ ਨੰਬਰ 16 ਦੇ ਪ੍ਰਧਾਨ ਤਿਲਕ ਰਾਜ ਦੀ ਅਗਵਾਈ ਹੇਠ ਬੜੀ ਸ਼ਰਧਾ ਤੇ ਧੂਮਧਾਮ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਗਿਆ। ਇਸ ਮੌਕੇ ਬਾਬਾ ਜੋਤੀ ਸਾਈਂ ਜੀ ਧਾਰੀਵਾਲ ਵਾਲੇ ਉਚੇਚੇ ਤੌਰ ਤੇ ਪੁੱਜੇ ਤੇ ਸਾਰੀ ਸੰਗਤ ਵੱਲੋਂ ਫੁੱਲਾਂ ਦੀ ਵਰਖਾ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਬਾਬਾ ਜੋਤੀ ਸਾਈਂ ਜੀ ਨੇ ਪਵਿੱਤਰ ਚਾਦਰ ਚੜ੍ਹਾਉਣ ਦੀ ਰਸਮ ਅਦਾ ਕੀਤੀ ਤੇ ਸਾਰੀ ਸੰਗਤ ਨੂੰ ਮੇਲੇ ਦੀ ਵਧਾਈ ਦਿੱਤੀ। ਪ੍ਰਧਾਨ ਤਿਲਕ ਰਾਜ ਅਤੇ ਹੈਪੀ ਧੁੰਨਾ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਰਾਜੀਵ ਬੀਰ, ਵਿਜੇ ਗੋਗਨਾ, ਸਤਪਾਲ ਠਾਕੁਰ, ਕੇਵਲ ਕ੍ਰਿਸ਼ਨ, ਦੀਪਕ ਭਾਟੀਆ, ਗੁਲਸ਼ਨ ਕੁਮਾਰ, ਕਰਨ ਲੁਥਰਾ, ਦਰਸ਼ਨ ਲਾਲ, ਸੰਯਮ ਅਤੇ ਮਨਜੀਤ ਸਿੰਘ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ ਅਤੇ ਭੰਡਾਰਾ ਵਰਤਾਇਆ ਗਿਆ।
एक तेरी करीमी का सदका, एक तेरी करीमी का सदका, वो मन की मुरादें पाते हैं। एक तेरी करीमी का सदका, वो मन की मुरादें पाते हैं। इस शान करम, शान करम का क्या कहना, इस शान करम, शान करम का क्या कहना। खाली न रही रहमत से तेरी, खाली न रही रहमत से तेरी, दुख दर्द के मारों की झोली।
ਹੈਲੋ ਤੇ ਜੈ ਸਾਈਆਂ ਦੀ, ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਬਾਬਾ ਮੁਰਾਦ ਸ਼ਾਹ ਜੀ ਦੀ। ਇਸ ਦਰਬਾਰ 'ਚ ਬਹੁਤ ਮਾਨਤਾ ਹੈ ਸਾਈਂ ਜੀ ਦੀ। ਦਾਤਾ ਗਰੀਬਦਾਸ ਜੀ ਬਹੁਤ ਇੱਥੇ ਸੇਵਾ ਕਰਕੇ ਗਏ, ਭਗਤੀ ਕਰਕੇ ਗਏ ਨੇ। ਪਰ ਸਾਡੀ ਹੁਣ ਇਹੀ ਸੋਚ ਹੈ ਕਿ ਇੱਥੇ ਦੁਨੀਆ ਆਏ ਤੇ ਇੱਥੋਂ ਝੋਲੀਆਂ ਭਰੇ। ਲੋਕਾਂ ਨੂੰ ਇਸ ਜਗ੍ਹਾ ਦਾ ਪਤਾ ਨਹੀਂ ਲੱਗ ਰਿਹਾ। ਤੇ ਸਾਡੀ ਇਹੀ ਅਰਦਾਸ ਆ ਸਾਈਂ ਜੀ ਅੱਗੇ ਕਿ ਇੱਥੇ ਜਿਹੜਾ ਵੀ ਆਏ, ਲਾਗੋਂ ਵੀ ਲੰਘ ਜੇ, ਉਹਦੀ ਝੋਲੀਆਂ ਭਰੋ, ਖੁਸ਼ੀਆਂ ਨਾਲ ਭਰੋ। ਸਹਿ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਣ ਇਸ ਭੰਡਾਰੇ ਦੀ, ਇਸ ਮੇਲੇ ਦੀਆਂ।
ਦਾਸ ਪੀਰ ਬਾਦਸ਼ਾਹ ਦਾ ਸਾਲਾਨਾ ਮੇਲਾ ਭੂਸ਼ਣਪੁਰੇ ਦੇ ਵਿੱਚ, ਤੇ ਇਸੇ ਤਰ੍ਹਾਂ ਸਾਰੀ ਸੰਗਤ ਆਈ ਹੈ। ਕੋਈ ਜਲੰਧਰੋਂ ਆਇਆ, ਕੋਈ ਸੰਗਰੂਰ ਤੋਂ ਆਇਆ, ਕੋਈ ਲੁਧਿਆਣੇ ਤੋਂ ਆਇਆ, ਕੋਈ ਪਟਿਆਲੇ ਤੋਂ ਆਇਆ। ਇਸੇ ਤਰ੍ਹਾਂ ਬਾਬਾ ਸਾਨੂੰ ਹਿੰਮਤ ਦਿੰਦਾ ਰਹੇ ਤੇ ਅਸੀਂ ਇਸ ਤਰ੍ਹਾਂ ਹੀ ਮੇਲੇ ਕਰਦੇ ਰਹੀਏ। ਸਾਰੀ ਸੰਗਤ ਨੂੰ ਮੇਲੇ ਦੀਆਂ ਮੁਬਾਰਕਾਂ। ਉਹ ਹਰ ਸਾਲ ਆਉਂਦੇ ਪਏ ਆ, 6 ਮਹੀਨਿਆਂ ਬਾਅਦ ਆਉਂਦੇ ਆ। ਸਾਲ 'ਚ ਦੋ ਵਾਰੀ ਬਾਬਾ ਜੀ ਦਾ ਭੰਡਾਰਾ ਹੁੰਦਾ। ਇਸੇ ਤਰ੍ਹਾਂ ਹੀ ਧਾਰੀਵਾਲੋਂ ਬਾਬਾ ਜੋਤੀ ਸ਼ਾਹ ਜੀ ਆਉਂਦੇ ਨੇ। ਇਸੇ ਤਰ੍ਹਾਂ ਹੀ ਹਿੰਮਤ ਮਹਾਰਾਜ ਦਿੰਦਾ ਰਹੇ ਤੇ ਗੁਰੂ ਫਕੀਰ ਨੂੰ ਬੁਲਾਉਂਦੇ ਰਹੀਏ।